ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਹੈਂ ਅੱਜ ਆਪਾਂ ਚੱਲੇ ਆ ਹੁਣ ਹੁਣ ਆਪਾਂ ਚੱਲੇ ਆ ਪੱਧਰੀ। ਮਤਲਬ ਜਿਹਨੇ ਪਿਛਲਾ ਵਲੌਗ ਵੇਖਿਆ ਉਹਨੂੰ ਪਤਾ ਨਾ, ਪੈਂਟਾਂ ਲੈਣ ਗਏ ਸੀ ਤੇ ਪੈਂਟਾਂ ਮਿਲੀਆਂ ਨਹੀਂ, ਤੇ ਹੁਣ ਇਸ ਕਰਕੇ ਆਪਾਂ ਦੁਬਾਰਾ ਤੋਂ ਚੱਲੇ ਆ। ਤੇ ਹੁਣ ਵੇਖਦੇ ਉਹਨੇ ਪੈਂਟਾਂ ਬਣਾਈਆਂ ਹੋਣਗੀਆਂ ਨਹੀਂ। ਬਾਕੀ ਆਪਾਂ ਅੱਜ ਜਾਣਾ ਵਾ ਮੇਲੇ ਤੇ, ਅੱਜ ਹੈਗਾ ਮੇਲੇ ਦਾ ਲਾਸਟ ਦਿਨ। ਤੇ ਹੁਣ ਆਪਾਂ ਚੱਲਦੇ ਸਿੱਧਾ ਪੱਧਰੀ ਇੱਥੋਂ। ਬਾਕੀ ਹੁਣ ਪੈਂਟਾਂ ਆਪਾਂ ਨੂੰ ਮਿਲ ਗਈਆਂ, ਬਹੁਤ ਮੁਸ਼ਕਿਲਾਂ ਨਾਲ ਤਿੰਨ ਦਿਨ ਲਾ ਕੇ ਫਿਰ ਮਿਲੀਆਂ ਜਾ ਕੇ। ਤੇ ਹੁਣ ਆਪਾਂ ਚੱਲੇ ਪਿੰਡ ਨੂੰ, ਤੇ ਹੁਣ ਨੇ ਆਪਾਂ ਤਿਆਰ, ਤੇ ਫਿਰ ਆਪਾਂ ਜਾਂਦੇ ਆ ਮੇਲੇ 'ਚ। ਬਾਕੀ ਇਹਦਾ ਪਿਛਲਾ ਪਾਰਟ ਜਿਹਨੇ ਜਿਹਨੇ ਨਹੀਂ ਵੇਖਿਆ ਉਹ ਵੇਖ ਲਓ, ਆਪਣਾ ਪੁਰਾਣਾ ਵਲੌਗ ਜਿਹੜਾ ਉਹ ਅਪਲੋਡ ਥੋੜੇ ਟਾਈਮ ਪਹਿਲਾਂ ਆਪਾਂ ਕਰਤਾ ਵਾ ਅੱਜ, ਤੇ ਉਹਨੂੰ ਹੀ ਵੇਖ ਲਓ। ਫਿਰ ਤੁਹਾਨੂੰ ਆ ਪੂਰਾ ਅਗਲਾ ਜਿਹੜਾ ਨੈਕਸਟ ਪਾਰਟ ਆ ਉਹ ਫਿਰ ਸਮਝ ਲੱਗੂ, ਜਿਹੜਾ ਵਾਲਾ ਪਾਰਟ ਫਿਰ ਸਮਝ ਲੱਗੂ ਤੁਹਾਨੂੰ, ਪਹਿਲਾਂ ਪਿਛਲਾ ਪਾਰਟ ਵੇਖੋ ਜਾ ਕੇ ਇੱਕ ਵਾਰੀ। ਬਾਕੀ ਆਪਾਂ ਤਿਆਰ ਤਿਉਰ ਹੋ ਕੇ ਆ ਗਏ ਹੁਣ, ਤੇ ਹੁਣ ਆਪਾਂ ਚੱਲਦੇ ਆ ਮੇਲੇ ਤੇ। ਇਧਰ ਸਿਮਰਤਾਜ ਹੁਣੀ ਪੂਰੇ ਰੈਡੀ ਰੂਡੀ ਹੋ ਕੇ ਆ ਗਏ ਇੱਕ ਵਾਰੀ।
ਗੁਰਦੁਆਰੇ ਨਹੀਂ ਗੇ, ਮੇਲੇ ਚੱਲੇ ਅੱਜ।
ਹੈ ਤਾਂ ਗੁਰਦੁਆਰੇ ਯਾਰ।
ਆਪਣੇ ਪਿੰਡ ਮੇਲਾ ਨਾ ਜਿਵੇਂ। ਹੈਲੋ,
ਇਧਰ ਇਧਰ ਵੇਖੋ ਐ, ਅਰੇ ਗਗਨ ਹੁਣੀ ਵੀ ਆ ਗਏ ਪੂਰੇ ਤਿਆਰ ਤੁਰ ਹੋ ਗਏ।
ਹਾਂ ਹਾਂ, ਆਵੇ ਮੈਂ ਚੱਲਾਂ।
ਬਾਕੀ ਧੁੰਦ ਹਾਲੇ ਵੀ ਨਹੀਂ ਲੱਥੀ, ਨਾ ਧੁੱਪ ਧੁੱਪ ਨਿਕਲੀ ਆ। ਤੇ ਆਪਾਂ ਹੁਣ ਜਾਂਦੇ ਆ ਮੇਲੇ ਵੱਲ ਨੂੰ।
ਸਾਰਿਆਂ ਨੇ ਹੀ ਕਾਲੀਆਂ ਪਾ ਲੀਆਂ ਯਾਰ, ਉਹ ਵੀ ਬਰਬਰੀ ਵਾਲੀਆਂ।
ਬਾਕੀ ਇਧਰ ਪ੍ਰਵਿੰਦਰ ਵੀ ਆ ਗਿਆ ਯਾਰ, ਸਾਰੇ ਆ ਗਏ, ਬਸ ਜੱਸੀ ਰਹਿ ਗਿਆ ਹੁਣ।
ਪ੍ਰੇਮ ਢਿੱਲੋਂ ਔਨ ਟੌਪ।
ਇਹ ਕਮੀ ਨਾਨਕਿਓ ਭੱਜਾ ਆਇਆ ਹੁਣ। ਇਹ ਨਿਰਵੈਰ ਪੰਨੂ ਆਪਣੇ ਨਾਲ ਖੜੇ ਆ ਪੰਨੂ ਸਾਹਿਬ। ਬਾਕੀ ਅੱਜ ਪੂਰੀ ਧੂਣੀ ਗੈਂਗ ਇਕੱਠੀ ਹੋ ਕੇ ਚੱਲੀ ਆ ਮੇਲੇ ਤੇ ਸਾਰੇ।
ਤਿਆਰ ਬਰ ਤਿਆਰ। ਬਾਕੀ ਨਵਾਨ ਸੰਧੂ ਚੈੱਕ ਕਰੋ।
ਤੇ ਹੁਣ ਆਪਾਂ ਉਹ ਚੱਲ, ਹੁਣ ਆਪਾਂ ਮੇਲੇ ਤੇ ਜਾ ਕੇ ਸਭ ਤੋਂ ਪਹਿਲਾਂ ਖਾਣੇ ਆ ਪਨੀਰ ਵਾਲੇ ਪਕੌੜੇ।
ਬਾਕੀ ਤੇਰੀ ਜੈਕਟ ਜ਼ਰੂਰ ਮੰਗਣੀ ਆ।
ਪਨੀਰ ਵਾਲੇ ਪਕੌੜੇ ਆਓ
ਫਿਰ ਦੇਖਾਂਗੇ ਮੱਥਾ।
ਬਾਕੀ ਤੇਰੀ ਜੈਕਟ ਜ਼ਰੂਰ ਮੰਗਣੀ ਆ।
ਬਾਅਦ ਚ ਵੇਖਾਂਗੇ ਮੱਥਾ। ਤੇ ਅੱਜ ਹੋਣੀ ਆ ਘੋੜਿਆਂ ਦੀ ਰੇਸ ਵੀ ਹੋਣੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ।
ਅੱਜ ਤਾਂ ਕੱਲ ਹੀ ਆਉਂਦੇ ਆਉਂਦੇ
ਦੌੜ
ਘੋੜਿਆਂ ਦੀ ਦੌੜ,
ਅੱਗੋਂ ਬਣਾ ਤੁਰੇ ਜਾਂਦੇ ਨਹੀਂ ਐ ਅੱਗੋਂ ਅੱਗੋਂ ਤੁਰੇ ਜਾਂਦੇ। ਓਏ ਆਹੋ ਦੇ ਜਸ਼ੀ।
ਘੋੜਿਆਂ ਦੀ ਦੌੜ ਵੀ ਹੋਣੀ ਆ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਬਾਕੀ ਸਾਰੇ ਜਣੇ ਸਨੈਪਾਂ ਸਨੂਪਾਂ ਬਣਾਉਂਦੇ ਆ, ਉਹ ਵੀ ਹੱਥ ਦੀਆਂ। ਪੰਨੂ ਸਾਹਿਬ ਕੋਲੋਂ ਜਾ ਕੇ ਚੈੱਕ ਕਰਨ ਦਾ ਵੀ ਕਿਵੇਂ ਹੱਥ ਨਹੀਂ ਸਹੀ ਆ।
ਮੈਂ ਵੀਡੀਓ ਕਿੱਡੀ ਘੈਂਟ ਬਣੀ ਉਧਰ।
ਬਾਕੀ ਆਪਾਂ ਰੁਮਾਲ ਰਮੂਲ ਬੰਨ ਲਿਆ ਵਾ, ਤੇ ਆਪਾਂ ਹੁਣ ਆ ਚੁੱਕੇ ਆ ਮੇਲੇ 'ਚ ਆਪਣੇ ਨਾਲ ਗਗਨ ਤੇ ਉਹ ਜਸ਼ਨ ਜੀ ਆਪਣੇ ਮਿਲ ਚੁੱਕੇ ਆਪਣੇ।
ਬੱਲੇ ਜਸ਼ਨ ਜੀ।
ਬਾਕੀ ਇੱਧਰ ਪੂਰੀ ਸੇਵਾ ਚੱਲਣ ਦੀ ਲਗਾਤਾਰ ਮਨਮੀਤ ਵੱਲੋਂ।
ਪਿੱਛੇ ਨੂੰ ਘੁੰਮੀ।
ਐ ਇਧਰ ਪਿੱਛੇ ਮਾੜੀ ਦਿਖਾ ਸਬਸਕ੍ਰਾਈਬਰ।
ਓਏ ਕੀ ਵਿਖਾ ਵਿੱਚ ਓਏ। ਗੋਰਾ ਜੀ, ਫੈਨ ਫੋਲੋਇੰਗ ਯਾਰ ਸਾਡੀ ਤੁਹਾਨੂੰ ਪਤਾ ਹੀ ਆ।
ਹੈਡ ਕਿਹੜਾ ਤੁਹਾਡਾ? ਗੋਰਾ ਜੀ।
ਆਇਓ ਸਿਮਰਤਾ ਝੜੀ ਵੀ ਨਾਲ ਨੇ।
ਹੈਡ ਕਿਹੜਾ ਤੁਹਾਡਾ? ਬੱਲੇ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਲੈ
ਸਾਡਾ ਗਗਨਦੀਪ ਸਿੰਘ।
ਆਇਓ ਰੱਬਾ ਮੇਰਾ ਮੱਥਾ।
ਬਾਕੀ ਇੱਧਰ ਜੁੱਤੀਆਂ ਜੁੱਤੀਆਂ ਜਮ੍ਹਾਂ ਕਰਾਉਂਦੇ ਸਾਰੇ।
ਮਨਮੀਤ ਜੀ ਤੇ ਗੋਰਾ ਜੀ ਵੀ ਇੱਥੇ ਨੇ।
ਬਾਕੀ ਇੱਧਰ ਦੁਕਾਨਾਂ ਦੁਕਾਨਾਂ ਲੱਗ ਗਈਆਂ ਸਾਰੀਆਂ ਤੇ ਭੰਗੂੜੇ ਵੀ ਲੱਗ ਗਏ ਆ। ਆ ਪੂਰਾ ਸਿੱਧੂ ਮੂਸੇ ਵਾਲਾ ਬਣਿਆ ਅੱਜ। ਆਪਾਂ ਚੱਲੇ ਨੇ ਪਕੌੜੇ ਖਾਣ। ਇਧਰੋਂ ਬਾਟੀਆਂ ਬੂਟੀਆਂ ਫੜ ਲੈਣੀਆਂ ਸਾਰੀਆਂ। ਆ ਲੱਗਾ ਟੈਂਟ ਜਿਹੜਾ ਰਾਤੀ ਲੱਗਣ ਦਿਆ ਸੀ, ਹੁਣ ਲੱਗ ਗਿਆ ਪੂਰਾ।
ਮੈਂ ਵੀ ਕੀ ਕਹਿੰਦਾ ਨਾ ਕਿੰਨੀ ਐਕਸਪੈਂਸਿਵ ਹੋਣਾ।
ਬਾਕੀ ਇੱਧਰ ਫਾਈਨਲੀ ਆਪਾਂ ਨੂੰ ਪੂਰੀ ਮਿਹਨਤ ਤੋਂ ਬਾਅਦ ਪਨੀਰ ਵਾਲਾ ਪਕੌੜਾ ਮਿਲ ਜੂਗਾ ਇੱਕ। ਬਾਕੀ ਆਪਾਂ ਹੁਣ ਪਕੌੜੇ ਪਕੌੜੇ ਛਕ ਕੇ ਆ ਗਏ ਆ ਇੱਧਰ ਮੱਥਾ ਟੇਕਣ ਹੁਣ ਆਪਾਂ, ਤੇ ਇੱਧਰ ਅਰਦਾਸ ਹੁੰਦੀ ਹਲੇ।
ਯਾਰ ਬੜਾ ਆ ਬੜਾ ਫੁੱਦੂ ਕੰਮ।
ਚੜੇ ਸੂਤਰੇ ਪਾਰ।
ਗੁਰਬਾਰੇ ਉਸਾਰਨ ਹਾਰ
ਸਤ ਬਾਕੀ ਆਪਾਂ ਆ ਗਏ ਆ ਮੱਥਾ ਟੇਕਣ।
ਆਹ ਸਾਲਿਆ ਪੁੱਠਾ ਵਾ।
ਇਧਰ ਮੈਟਾ ਮੋਟਾ ਦੀ ਸੇਵਾ ਕਰ। ਬਾਕੀ ਪੂਰੀ ਤਿਆਰੀ ਤੁਰੀ ਚੱਲਣ ਡਈ ਆ। ਇੱਥੇ ਦੀਵਾਨ ਲੱਗਣੇ ਹੁਣ ਥੋੜੇ ਟਾਈਮ ਤੱਕ। ਬਾਕੀ ਆਪਾਂ ਮੈਟ ਮੂਡ ਲਾਉਣ ਦਾ ਹੀ ਸਾਰੇ, ਤੇ
ਦੁਖ ਰੋਗ ਕਾ ਡੇਰਾ ਭੰਨਾ,
ਇੱਥੇ ਹੁਣ ਦੀਵਾਨ ਲੱਗਣੇ ਥੋੜੇ ਟਾਈਮ ਤੱਕ।
ਨਰ ਨਾਰੀ
ਉਧਰ ਪਰਵਿੰਦਰ ਵੀ ਪੂਰੇ ਮੋਟਰਸਾਈਕਲ ਚੁੱਕ ਚੁੱਕ ਕੇ ਸੇਵਾ ਕਰਨ ਦਿਆ, ਨਾਲ ਹੀ ਲਿਬੜ ਗਿਆ।
ਸੰਤੋ ਸੁਖ।
ਇਹ ਜਸ਼ਨ ਵੀਰ ਵੀ ਆ ਗਏ ਆਪਦੀ ਐਨ ਤੇ।
ਕਲਿੱਪ ਕੱਟ ਦੇ।
ਬਾਕੀ ਹੁਣ ਆਪਾਂ ਮੱਥਾ ਟੇਕ ਲਿਆ, ਹੁਣ ਆਪਾਂ ਚੱਲੇ ਆ ਜੁੱਤੀ ਚੱਪਲਾਂ ਜੋ ਲੈਣਾ ਸਾਰਾ ਲੈਣ ਚੀਜ਼ਾਂ ਜੋੜੇ ਘਰ ਵੱਲ। ਬਾਕੀ ਇੱਧਰ ਦੇਖੋ, ਇਹ ਦੁਕਾਨਾਂ ਦੁਕਾਨਾਂ ਲੱਗ ਚੁੱਕੀਆਂ। ਇੱਧਰ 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 ਦੌੜ ਦੀਆਂ ਤਿਆਰੀਆਂ ਹੁੰਦੀਆਂ ਪੂਰੀਆਂ। ਬਾਕੀ ਸਾਰੇ ਜਣੇ ਖੜੇ ਇੱਥੇ, ਇੱਥੋਂ ਲੰਘਣੇ ਹੁਣ ਸਰੂਪ ਜਿਹੜੇ ਆਪਾਂ ਪਿੰਡ ਨੂੰ ਲੈ ਕੇ ਜਾਣੇ ਵਾਪਸ। ਤੇ ਹੁਣ ਆਪਾਂ ਵੇਟ ਕਰਨੇ ਸਰੂਪਾਂ ਦੀ। ਬਾਕੀ ਤੇ ਸੇਵਾ ਹੁੰਦੀ ਆ ਤੇ ਮਹਾਰਾਜ ਸਰੂਪ ਆ ਗਏ ਹੋਵੇ। ਬਾਕੀ ਆਪਾਂ ਪਿੰਡ ਪਹੁੰਚ ਚੁੱਕੇ ਹੁਣ, ਪਾ ਸਰੂਪ ਲੈ ਗਏ।
ਬੋਲੀ ਨਾ, ਮਤਲਬ ਰੀਲ ਬਣਾਉਣੀ,
ਬਾਕੀ ਆ ਗੁਰਦੁਆਰਾ ਆਪਣੇ ਪਿੰਡ ਦਾ ਤੇ ਇੱਧਰ ਆ ਗਈ ਹੈ ਸੰਗਤ, ਬਾਬਿਆਂ ਸਰੂਪ ਲੈ ਗਏ।
ਵੀਡੀਓ ਬਣਾ ਲਈ ਯਾਰ ਅਰਮਾਨ ਦੀ।
ਇਧਰ ਮਨਮੀਤ ਪੂਰੀ ਸੇਵਾ ਕਰਨ ਦਿਆ, ਡੇਗਦਾ ਢੈਂਦਾ।
ਆ ਰੈਡੀ ਤੇ ਕਹਿਣਾ ਬਾਕੀ ਗੱਲਾਂ ਛੱਡੋ
ਬਾਕੀ ਸਰੂਪ ਹੁਣ ਪਹੁੰਚ ਚੁੱਕੇ ਆ ਤੇ ਆਪਾਂ ਹੁਣ ਚੱਲੇ ਵਾਪਸ।
ਸੇਵਾ ਬਹੁਤ ਸੱਚੇ ਮਨ ਨਾਲ ਕੀਤੀ ਅੱਜ।
ਆਪਾਂ ਬਾਕੀ ਆਹੋ ਆਪਾਂ ਬਾਕੀ ਚੱਲੇ ਵਾਪਸ ਹੁਣ ਮੇਲੇ ਤੇ, ਤੇ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਪਸ ਆ ਚੁੱਕੇ ਆ ਗੁਰਦੁਆਰੇ ਪਿੰਡੋਂ ਤੇ ਬਾਕੀ ਹੁਣ ਆਪਾਂ ਛਕਦੇ ਆ ਪ੍ਰਸ਼ਾਦਾ ਤੇ ਮਿਲਦੇ ਤੁਹਾਨੂੰ। ਬਾਕੀ ਗਲਾਸ ਫੜਨੇ ਹੁਣ ਆਪਾਂ ਪੀਣ ਚੱਲੇ ਆ ਸ਼ਰਧਾਈ। ਬਾਕੀ ਆਪਾਂ ਸ਼ਰਧਾਈ ਪੀ ਲਈ ਸੀ ਤੇ ਬਾਅਦ ਚੋਂ ਪਤਾ ਲੱਗਾ ਵੀ ਉਹ ਸੁੱਖਾ ਵਾ। ਹਾਂ, ਪਿੰਡੋਂ ਥੋੜਾ ਹੋ ਗਿਆ ਟਾਇਟ।
ਮੈਂ ਸ਼ਰਦਾਈ ਹੀ ਪੀਤੀ ਆ। ਮੈਂ ਤੇ ਮੈਂ ਤੇ ਗੁਰਮਾਨ ਨੇ ਸ਼ਰਦਾਈ ਹੀ ਪੀਤੀ ਆ।
ਉਹ ਨਹੀਂ, ਉਹ ਹੈ ਹੀ ਨਹੀਂ ਉਹ ਚ। ਮੈਂ ਆਹੋ ਲਾਉਂਦਿਆ ਬਾਬਰ ਸ਼ਾਹ
ਇਹਨਾਂ ਸ਼ਰਧਾਈ ਪੀਤੀ ਆ। ਬਾਕੀ ਸਾਰਿਆਂ ਨੇ ਆ ਗੁੱਟਾਂ ਜਿਹਦੇ ਪਾਲੇ ਆ ਲੈ ਲੇ ਆ ਗਾਲੇ, ਇਹਨੇ ਵੀ ਲਿਆ, ਝੂਠ ਮਾਰੀ ਜਾਂਦਾ।
ਮੈਨੂੰ ਛੱਡ ਕੇ।
ਮੈਂ ਇੱਕ ਰੁਮਾਲ ਲੈ ਲਿਆ। ਹੁਣ ਆਪਾਂ ਚੱਲਦੇ ਆ ਉਧਰ ਨੂੰ। ਬਾਕੀ ਆਪਾਂ ਹੁਣ ਆਏ ਫੋਟੋ ਫੋਟੋ ਖਿੱਚਣ ਤੇ ਇਧਰ ਮੇਲਾ ਪੂਰਾ ਜੋਰਾਂ ਸ਼ੋਰਾਂ ਦੇ।
ਬੜੇ ਜੋਰਾ ਸ਼ੋਰਾ ਤੇ ਨਾ ਹੀ ਗਏ ਲੈਣ।
ਫੋਟੋ ਖਿਚਾਉਣ ਹੁਣ ਆਪਾਂ ਚੱਲੇ ਆ। ਉਹ ਬਾਕੀ ਆਪਾਂ ਹੁਣ ਆਏ ਇਹ ਇੱਥੇ ਫੋਟੋ ਫੋਟੋ ਖਿਚਾਉਣ ਤੇ ਇਧਰ ਪਰਵਿੰਦਰ ਦੀ ਹੁਣ ਆਪਾਂ ਖਿੱਚਣੀਆਂ ਫੋਟੋਆਂ। ਆ ਵੇਖੋ ਬਾਕੀ ਬਾਕੀ ਹੁਣ ਆਪਾਂ ਫੋਟੋ ਫੋਟੋ ਇਧਰੋਂ ਖਿੱਚ ਕੇ ਆ ਗਏ ਆ, ਪਟਰੀ ਤੇ ਖਿੱਚਣ ਦਿਆ ਸੀ। ਤੇ ਹੁਣ ਆਪਾਂ ਇਧਰ ਮੇਲੇ 'ਚ ਵਾਪਸੀ ਚੱਲਣੇ ਆ ਕਿਉਂਕਿ ਫੋਨ ਤੇ ਫੋਨ ਆ ਗਿਆ ਗਗਨ ਉਹਨਾਂ ਦਾ। ਹਾਂਜੀ, ਬਾਕੀ ਇਧਰ ਵੇਖੋ ਸਾਰੀ ਸੰਗਤ ਹਾਲੇ ਸਵੇਰ ਤੋਂ ਲਾ ਕੇ ਹੁਣ ਤੱਕ ਸੇਵਾ ਕਰਨੀ ਜੋੜਿਆਂ ਦੀ। ਇਧਰ ਹਰਸ਼ ਦੇ ਮਾਮੇ ਦਾ ਮੁੰਡਾ ਬਾਲ ਸੁੱਟ ਕੇ ਗਲਾਸ ਸੁੱਟਣ ਲੱਗਾ।
ਇੱਕ ਰਹਿ ਜਾਂਦਾ, ਇਹ ਕੀ ਚੱਕਰ ਯਾਰ? ਤੁਸੀਂ ਕਿਹਦਾ ਇੱਕ ਰਹਿ ਹੁੰਦਾ।
ਬਾਕੀ ਆਪਾਂ ਆ ਗਏ ਆ ਇੱਥੇ ਮੋਮੋਸ ਖਾਣ। ਇਧਰ ਫਰੈਂਚ ਫਰਾਈਜ਼, ਇਧਰ ਸਪਰਿੰਗ ਰੋਲ ਆ।
ਉਹਨਾਂ ਨੂੰ ਤਾਂ ਗਾਣੂ ਪਤਾ।
ਦੱਸਣਾ ਫਰਜ਼ ਆਪਣਾ। ਤੇ ਬਾਕੀ ਹੁਣ ਸਾਰਿਆਂ ਨੂੰ ਵੇਟ ਆ, ਮੋਮੋਸ ਮੋਮੋਸ ਆਉਣਗੇ।
ਮੋਮੋਸ ਖਾਣਾ ਕਿਉਂ ਨਾ ਡਬੋਇਓ।
ਬਾਕੀ ਇੱਥੇ ਮੋਮੋਸ ਆ ਚੁੱਕੇ ਆ ਤੇ ਹੁਣ ਆਪਾਂ ਸਾਰਿਆਂ ਨੇ ਖਾਣੇ।
ਉਹ ਨਾ
ਬਾਕੀ ਆ ਆਪਾਂ ਖਾ ਲਏ ਆ ਤੇ ਹੁਣ ਇੱਕ ਹੋਰ ਪਲੇਟ ਕਰਾਉਂਦਾ ਆ ਪੂਰੇ ਸਵਾਦ ਵਾਲੇ ਯਾਰ।
ਖਾਲੀ ਨਾ ਤੂੰ
ਫਿਰ ਆਪਾਂ ਉਹ ਇੱਕ ਹੋਰ ਪਲੇਟ ਕਰਾ ਲਈ ਆ।
ਤੂੰ ਤੇਰੇ ਦਾ ਵੀ ਮੰਗਦੇ
ਬਾਕੀ ਹੁਣ ਆਪਾਂ ਪੀਣ ਲੱਗੇ ਆ ਜੂਸ ਤੇ ਜਸਕਰਨ ਜੀ ਪੂਰੇ ਖੁਸ਼। ਬਾਕੀ ਇੱਥੇ ਸ਼ਰਤ ਲੱਗ ਗਈ ਸੀ ਵੀ ਇੱਕ ਮਿੰਟ 'ਚ ਪੰਜਾਂ ਵਾਲਾ ਪੂਰਾ ਬਿਸਕਟ ਖਾਣਾ ਤੇ ਹਜ਼ਾਰ ਰੁਪਈਆ ਇਨਾਮ ਆ, ਤੇ ਪਰ ਨਹੀਂ ਗੱਲ ਬਣੀ, ਨਹੀਂ ਖਾਧਾ ਗਿਆ। ਬਾਕੀ ਹੁਣ ਆਪਾਂ ਆ ਗਏ ਆ ਇਧਰ ਬੇੜੀ ਤੇ ਚੜਨ। ਉਧਰ ਆਪਾਂ ਜਾਣ ਲੱਗੇ ਸੀ ਤੇ ਉਧਰ ਆਪਾਂ ਨੂੰ ਜਾਣ ਹੀ ਨਹੀਂ ਦਿੱਤਾ ਸੁੱਖ ਨਾਲ ਉਹ ਬਾਜ਼ਾਰ ਵੱਲ, ਤੇ ਇਸ ਕਰਕੇ ਹੁਣ ਆਪਾਂ ਇੱਧਰ ਆ ਗਏ ਆ। ਇੱਧਰ ਬਾਬਾ ਅਵਤਾਰ ਸਿੰਘ ਜੀ ਹੁਣੇ ਲੰਘੇ ਆ ਤੇ ਆਪਾਂ ਹੁਣ ਚੱਲਦੇ ਇੱਥੋਂ ਬਾਅਦ ਸਿੱਧਾ ਬੇੜੀ ਵੱਲ। ਬਾਕੀ ਮੁੰਡਿਆਂ ਦੀ ਥੋੜੀ ਜਿਹੀ ਪਰਸਨਲ ਚੀਜ਼ ਡੇਪੀ ਆ ਤੇ ਲੱਭਣ ਦੇ ਲੱਭਣੀ ਨਹੀਂ ਪਈ। ਬਾਕੀ ਆ ਬਾਕੀ ਆਪਾਂ ਪੈਸੇ ਇਕੱਠੇ ਕਰ ਲਏ ਤੇ ਆਪਾਂ ਸਾਰਿਆਂ ਨੇ ਚੜਨਾ, ਪੈਸੇ ਦਿੱਤੇ ਉਹਨੇ।
ਚੜਨਾ ਹੀ, ਉਹ ਚੜਨਾ ਹੀ। ਓਏ, ਉਹਨੇ ਵੀ ਚੜਨਾ ਹੀ ਸਾਲਿਆ।
ਬਾਕੀ ਸਾਰੇ ਆਪਾਂ ਚੱਲੇ ਆ ਬੇੜੀ ਤੇ ਚੜਨ।
ਤੇ ਪੈਸੇ ਭਾਊ ਤੋਂ ਆਪਾਂ ਦੇਣ ਲੱਗੇ ਭਾਊ ਨੂੰ। ਬਾਕੀ ਆਪਾਂ ਬਹਿ ਚੁੱਕੇ ਆ ਇੱਥੇ ਬੇੜੀ ਦੇ, ਤੇ ਹੁਣ ਆਪਾਂ ਤਿੰਨ ਜਣੇ ਇੱਧਰ ਆ, ਬਾਕੀ ਸਾਰੇ ਜਣੇ ਉੱਧਰ ਆ।
ਹੈਲੋ,
ਤੇ ਹੁਣ ਆਪਾਂ ਝੂਟੇ ਦੇਣੇ ਇੱਥੇ।
ਨਾਲ ਹੀ ਆ। ਉਹ ਭਰਾਵਾ
ਬਾਕੀ ਹੁਣ ਆਪਾਂ ਉਹ ਥੋੜਾ ਥੋੜਾ ਉੱਤੇ ਜਾਣ ਲੱਗ ਪਿਆ ਵਾ ਤੇ ਹੋਰ ਇਧਰ ਆਉਣ ਲੱਗ ਪਿਆ ਹੁਣ ਆਪਾਂ ਨੂੰ।
ਕੋਣ ਨਹੀਂ ਹੁੰਦਾ ਮੈਨੂੰ ਕੱਲ ਰਾਤੀ ਹੁੰਦਾ ਹੀ, ਹੁਣ ਨਹੀਂ ਕੋਈ ਵੀ ਹੁੰਦਾ।
ਓਹੋ। ਬਾਕੀ ਰੁਕ ਚੁੱਕੀ ਹੁਣ, ਕੀ ਇਹਨੂੰ ਆਂਦੇ ਹੁੰਦੇ, ਬੇੜੀ। ਤੇ ਫੇਰ ਆਪਾਂ ਹੁਣ ਦੁਬਾਰਾ ਤੋਂ ਆਉਣਾ ਵਾ, ਪਰ ਐਰਕੀ ਪੂਰਾ ਸਵਾਦ ਆ ਗਿਆ ਇੱਕ ਵਾਰੀ। ਆਪਾਂ ਪੂਰੀ ਪੀਕ ਤੇ ਬੈਠੇ, ਟੌਪ ਤੇ। ਬਾਕੀ ਹੁਣ ਆਪਾਂ ਉਤਰ ਗਏ ਆ। ਬਾਕੀ ਹੁਣ ਆਪਾਂ ਰੋਹ ਪੀਣ ਲੱਗੇ ਆ।
ਉਹਨੇ ਆਪਦਾ ਮਹਿੰਗਾ ਕਰਾ।
ਇਧਰ ਜੂਸ ਕੱਢਿਆ ਜਾਂਦੇ ਆ ਤੇ ਬੇੜੀ ਤੇ ਪੂਰਾ ਸਵਾਦ ਆ ਗਿਆ ਝੂਟੇ ਝੂਟੇ ਲੈ ਕੇ। ਫੇਰ ਇੱਕ ਵਾਰੀ ਆਪਾਂ ਚੜ੍ਹਦੇ ਹੁਣ। ਬਾਕੀ ਇੱਧਰ ਹੁਣ ਹਾਥੀ ਬਾਹਰ ਕੱਢਣ ਦਾ ਆ, ਇੱਥੇ ਵੇਖੀ ਜਾਊਗੀ। ਇਹਦੇ ਤੇ ਨਗਾਰਾ ਮੇਰੇ ਹਿਸਾਬ ਨਾਲ ਨਗਾਰਾ ਨਗਾਰਾ ਵਜਾ ਕੇ ਸ਼ੁਰੂ ਕਰਨਗੇ।
ਝੂਟੇ ਝੂਟੇ ਹਾਂ, ਤੇ ਝੂਟੇ ਲੈਣੇ ਹੀ ਇੱਥੇ, ਝੂਟੇ ਲੈਣੇ ਹੀ ਇੱਥੇ, ਮੈਂ ਦਵਾਉ ਜਾ, ਮੇਰੀ ਗਰੰਟੀ।
ਨਹੀਂ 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 ਨਹੀਂ। ਤੇ ਹੁਣ ਆਵੇ ਹਥਣੀ ਚੱਲੀ ਆ,
ਓਏ ਓਏ, ਹਾਏ ਓ ਰੱਬਾ ਮੇਰੇ, ਅੱਜ ਬਚਾ ਲਈ, ਅੱਜ ਬਚਾ ਲਈ, ਅੱਜ ਬਚਾ ਲਈ।
ਆ ਜਾਂਦੀ ਬਈ ਹਥਣੀ ਫਿਰ। ਚਲੋ ਹੁਣ ਬਾਕੀ ਆਪਾਂ ਚੱਲੇ ਆ ਪਿੱਛੇ ਦੌੜ। ਚਲੋ ਬਾਕੀ ਪੂਰਾ ਮਾਹੌਲ ਚੱਲ ਬਣਿਆ ਆ ਹੁਣ। ਤੇ ਆਹ ਸਾਰੇ ਘੋੜੇ ਆ ਜਿਹਨਾਂ ਰੇਸ ਕਰਨੀ ਆ, ਦੌੜ ਕਰਨੀ ਸੌਰੀ। ਤੇ ਇੱਧਰ ਆਹ ਬਾਬੇ ਹੋਣੀ ਆਵੇ ਕਿੱਲੇ ਕੁੱਲੇ ਕੱਢਣ ਦੇ ਆ। ਪੂਰੀ ਪੈਲੀ ਆ, ਉੱਥੋਂ ਦੂਰੋਂ ਲੱਗਣੀ ਰੇਸ ਹੋਣੀ ਸ਼ੁਰੂ ਪੂਰੀ ਇੱਥੇ। ਬਾਕੀ ਪੂਰੀ ਮਿਨੀ ਮਿਨੀ ਧੁੱਪ ਵੀ ਨਿਕਲ ਆਈ ਆ। ਇੱਧਰ ਆਪਾਂ ਸਾਰੇ ਬਹਿ ਚੁੱਕੇ ਆ, ਇੱਥੇ ਮੋਟਰ ਤੇ ਆ ਚੁੱਕੇ ਆ। ਬਾਕੀ ਇੱਧਰ ਘੋੜੇ ਘੋੜੇ ਆ ਗਏ ਆ ਤੇ ਪਿੱਛੇ ਆਵੇ ਹਥਣੀ ਵੀ ਆ ਗਈ ਆ।
ਓਏ ਹਾਥੀ ਓਏ, ਕਦੀ ਬੈਠੇ ਆ? ਮੈਂ ਦੋ ਤਿੰਨ ਵਾਰੀ ਬੈਠਾ ਹੋਈਏ ਥੋੜੇ ਉੱਤੇ ਫਿਰ।
ਨਹੀਂ, ਮੈਂ ਨਹੀਂ ਬੈਠਾ। ਦੇਖੋ ਪੂਰੀ ਸੰਗਤ
ਤੇਰੀ ਭੈਣ ਨੂੰ।
ਆਵੇ ਪਿੱਛੇ।
ਆ ਬਾਬਾ ਜੀ ਆ।
ਤੇ ਇੱਧਰ ਦੇਖੋ ਪੂਰੀ ਸੰਗਤ। ਬਾਕੀ ਇੱਧਰ ਦੇਖੋ
ਆਹ
ਪੂਰਾ ਇਕੱਠ ਹੋ ਚੁੱਕਾ ਵਾ। ਇੱਧਰ ਵੀ ਆ।
ਕਿੱਡਾ ਸ਼ਰਾਬੀ
ਰੇਸ ਦੌੜ ਹੋ ਚੁੱਕੀ ਆ ਸਟਾਰਟ। ਤੇ ਇੱਧਰ ਹੁਣ ਫੇਰ ਬਾਬਿਆਂ ਘੋੜੇ ਭਜਾਉਣੇ ਆ। ਪੂਰੀ ਘੈਂਟ ਦੌੜ ਹੁੰਦੀ ਆ।
ਉਹ ਭੈਣ ਦੇ ਬਾਬੇ ਨੇ ਖਾਲੀ ਕਰ। ਉਹ ਮੈਂ ਉਹ ਬਣਾਉਣੇ ਜਿਹੜੇ ਦੋ ਆਏ, ਦੋ ਵਾਲੇ।
ਔਰ ਦੋ ਘੋੜਿਆਂ ਦੇ ਇੱਕੇ ਬਾਬਾ। ਇਹ
ਮਰਜ਼ੀ ਗੱਲ।
ਆਹ ਵਲੌਗ ਬਣਾਉਣ ਵਾਲਾ ਸੀ, ਆਹ ਵਲੌਗ ਚ ਆਉਣਾ ਨਿਆਰਾ ਪੂਰਾ ਹੜਕਾ ਮੱਚ ਗਿਆ। ਉੱਚੇ ਬਾਬਾ ਘੋੜਾ ਘੋੜੇ ਲੈ ਆਇਆ। ਬਾਕੀ ਘੋੜ ਦੌੜ ਸਮਾਪਤ ਹੋ ਚੁੱਕੀ ਆ ਤੇ ਹੁਣ ਆਪਾਂ ਦੁਬਾਰਾ ਤੋਂ ਵੇਖਣ ਦਾ ਵੀ ਸ਼ਾਇਦ ਬੇੜੀ ਤੇ ਚੜੀਏ, ਪਰ ਉਸ ਤੋਂ ਪਹਿਲਾਂ ਆਪਾਂ ਖਾਣ ਲੱਗੇ ਆ ਬੇਰ।
ਲਾਗੇ ਆਉਂਦੇ, ਲਾਗੇ ਆ ਗਿਆ ਜੱਟ ਦਾ ਡੈਡੀ ਗਾਇਸ।
ਬਾਕੀ ਜਸਪ੍ਰੀਤ ਸਿੰਘ ਦਾ ਡੈਡੀ ਔਨ ਹਾਰਸ, ਹਾਰਸ the ride ਕਰਨ ਦਾ ਆ। ਆਹ ਵੇਖੋ, ਆਹ ਵੇਖੋ। ਬਾਕੀ ਦੂਜੀ ਵਾਰ ਸਟਾਰਟ ਹੋ ਚੁੱਕਾ ਕੰਮ। ਬਾਕੀ ਹੈਪੀ ਵੇਖੋ, ਹੈਪੀ ਹੋ ਰਿਹਾ। ਔਖਾ ਹੋ ਗਿਆ ਵਾ। ਬਾਕੀ ਹੁਣ ਰੁਕ ਚੁੱਕੀ ਆ ਤੇ ਦੂਸਰਾ ਬੇੜੀ, ਹੁਣ ਆਪਾਂ ਚੱਲਦੇ ਆ। ਥੋੜੇ ਥੋੜੇ ਚੱਕਰ ਜਿਹੇ ਆਉਂਦੇ। ਬਾਕੀ ਹੁਣ ਆਪਾਂ ਬੇੜੀ ਉੱਤਰ ਕੇ ਇੱਧਰ ਆ ਚੁੱਕੇ ਆ, ਜਿੱਧਰ ਪ੍ਰਸ਼ਾਦਾ ਛਕਦੇ ਆ। ਬਾਕੀ ਇੱਧਰ ਲੰਗਰ ਛਕਣ ਦੀ ਸੰਗਤ ਸਾਰੀ, ਕੁਝ ਸੰਗਤ ਇੱਧਰ ਇੱਧਰ ਆ, ਕੁਝ ਸੰਗਤ ਇੱਧਰ ਆ ਟੈਂਟ ਵਾਲ ਤੇ ਕੁਝ ਇੱਧਰ ਆ। ਬਾਕੀ ਹੁਣ ਆਪਾਂ ਮੋਮੋਸ ਖਾ ਲਏ ਆ ਤੇ ਫਿਰ ਸਪਰਿੰਗ ਰੋਲ ਖਾਣ ਲੱਗੇ ਹੁਣ ਆਪਾਂ। ਤੇ ਇੱਧਰ ਆ ਕੋਨਾ ਕੂਨਾ ਚੱਲਣ ਦੀ ਆ।
ਅਸੀਂ ਅਸੀਂ ਫਾਸਟ ਫੂਡ ਨਹੀਂ ਖਾਦਾ।
ਠੀਕ ਆ, ਠੀਕ ਆ। ਬਾਕੀ ਹੁਣ ਆਪਾਂ ਵਲੌਗ ਲਗਭਗ ਐਂਡ ਹੀ ਕਰ ਦੇਣਾ ਇੱਕ ਹਿਸਾਬ ਦਾ ਹੁਣ। ਤੇ ਹੁਣ ਮੇਲਾ ਮੂਲਾ ਬਾਕੀ ਸਾਰਾ ਚੁੱਕਿਆ ਗਿਆ, ਇੱਥੇ ਦੁਕਾਨਾਂ ਦੁਕਾਨਾਂ ਥੋੜੀਆਂ ਬਹੁਤ ਹੈਗੀਆਂ। ਬਾਕੀ ਇੱਧਰ ਸਾਰਾ ਕੁਝ ਚੁੱਕਿਆ ਗਿਆ, ਉਹ ਬੇੜੀ ਵੀ ਖੋਲਣ ਲੱਗ ਪਏ ਆ। ਬਾਕੀ ਇੱਧਰ ਦੇਖੋ ਬੈਲੂਨ ਨਾਲ ਕੱਪ ਜਿਹਾ ਬੰਨ ਕੇ ਡਾਤਾ ਵਾ। ਤੇ ਬਾਕੀ ਹੁਣ ਆਪਾਂ ਚੱਲੇ ਆ ਪਿੰਡ ਨੂੰ ਵਾਪਸ ਤੇ ਹੁਣ ਕਰਦੇ ਆਪਾਂ ਲਾਈਵ the and, ਇਸ ਵਲੌਗ the and. ਤੇ।
ਤਾਂ ਠੋਕਦੇ ਕਦੇ ਚੰਨ ਲੱਗੇ, ਕਦੇ ਨੀ ਕਬੂਤਰੀ, ਅਨਨੋਨ ਜੇ ਪਲੈਨਟ ਤੋਂ।